ਆਹ ਕੋਇਲ ਦੀ ਆਵਾਜ਼ ਹੀ।
ਲਿਆ।
ਇਹ ਵੀ ਤੂੰ ਪਾਪਾ ਨੂੰ ਲੈ ਕੇ ਦੇ ਦੇਣ ਲੱਗਾ, ਸਿਰ ਖਾਣ ਤੋਂ ਅੱਗੇ ਨਹੀਂ ਹਟਦਾ ਆਪਣਾ ਇਹ।
ਆ ਆ ਕਿੰਨੇ ਦੀ ਚ- ਆ ਉਹ?
ਇਹਨੇ ਮੁੜ ਕੇ ਸਾਰੀ ਦਿਹਾੜੀ ਇਹਦਾ ਵਾਜਾ ਵਜਾਈ ਰੱਖਿਆ
कौन सा?
ਆ ਜਿਹੜੀ।
ਕਰਨਾ ਜੇ।
ये तीले वाली, ये तीस का है।
ਹਾਂ। ਲਿਆ ਇਹ।
ਇਹੋ ਜੀ ਦੇ ਦੇ, ਇਹੋ ਤੀਹਾਂ ਵਾਲੀ ਦੇ ਮੈਨੂੰ ਦੁੱਖ ਨਾ। ਇਹਨਾਂ ਨੇ ਮੇਰਾ ਸਿਰ ਖਾਣਾ ਹੀ ਨਹੀਂ ਹਟਿਆ ਕਰਨਾ ਸਾਰੀ ਦਿਹਾੜੀ। ਭਰਾ, ਕਿੱਦਾਂ ਵਜਾਈ ਦੀ ਵੀ?
ਮੈਂ ਵਜਾ ਲੂੰਗਾ, ਵਜਾਉਣਾ ਨਾ ਸਾਡੇ।
ਵਜਾਈ ਲੈਣੀ ਤੇ ਟੁੱਟੀ ਭੱਜੀ, ਸਾਨੂੰ ਪਤਾ ਵਾ। ਇਹ ਕੀ ਤੇਲ ਦੇ ਇਹ?
ये सरों का तेल है।
ਅੱਛਾ, ਇਹਦੇ ਨਾਲ ਅੰਦਰੋਂ ਸਾਫ਼ ਕਰ ਦੇ।
हम्म।
ਅੱਛਾ ਅੱਛਾ, ਬਿਨਾਂ ਸਾਫ਼ ਤੋਂ ਕਰ ਵਜਾਈ ਲੈਣੀ। ਇਹ ਬੰਦਾ ਸਾਡਾ ਪਹਿਲਾਂ ਬੜਾ ਸਿਰ ਖਾਂਦਾ ਸਾਰੀ ਦਿਹਾੜੀ, ਕਪਾ ਮਾਰਦਾ, ਇਹਨੂੰ ਬਾਂਸਰੀ ਲੈਤੀ ਇਹਨੇ।
लो ले लो।
ਹਾਂ।
ਵਜਾ ਲੈਂਦਾ ਹੀ ਵਧੀਆ।
ਵਜਾ ਲੈਂਦਾ ਹੀ ਇਹਨੇ ਵੀ, ਇਹਨੂੰ ਸਿਰ ਖਾਈ ਜਾਣਾ ਹੀ ਆਪਣਾ।
ਕਿੰਨੇ ਦੀ?
ਇਹਨੂੰ ਨਵਾਂ ਹੀ ਖਿਡੌਣਾ ਲੈਤਾ। ਆਹ ਥੋੜਾ ਐਂ ਕਰਕੇ ਕਰਨਾ ਐਂ।
ਉਹ ਜ਼ਿਆਦੀ ਵਧੀਆ, ਉਹਨੂੰ ਕਿਹਾ ਉਹ ਵਜਾ ਕੇ ਵਿਖਾ।
ਲੈ, ਕਿਹੜੀ ਉਹ ਵੱਡੀ ਵਜਾ ਕੇ ਵਿਖਾ ਹਾਂ, ਉਹਦਾ ਕਿੱਦਾਂ?
ਵਜਾ ਕੇ ਵਿਖਾਇਓ।
ਤੂੰ ਚੁੱਪ ਕਰ ਦੋ ਮਿੰਟ। ਕਿੰਨਾ ਸੋਹਣਾ ਲੱਗਣ ਡਿਆ ਨਾ, ਆਵਾਜ਼ ਕਿੰਨੀ ਵਧੀਆ ਆਉਂਦੀ ਹੈ। ਚੁੱਪ ਕਰ। ਉਹਦੀ ਆਵਾਜ਼ ਦੀ ਡੰਡ ਲਾਏ।
ਕੁੜੀ।
ਹਾਏ, ਪਰਦੇਸੀ ਪਰਦੇਸੀ ਲਾਤੇ ਉਹਨੇ। ਉਧਰ ਇਧਰ, ਉਧਰ ਬਣਾ, ਉਧਰ ਬਣਾ ਭਰਾ ਨੂੰ। ਗਾਇਸ, ਸਾਡੇ ਬੰਦੇ ਨੂੰ ਇੱਕ ਹੀ ਹੋਰ ਨਵਾਂ ਖਿਡੌਣਾ ਲੈਤਾ ਤੇ ਉਹਨੇ ਖਿਡੌਣਾ ਇਹਨੇ ਵੇਖੀ ਅਮਨ ਹੁਣ ਆਪਣਾ ਇਹਨੇ ਜਿਹੜਾ ਮਾਸਾ ਪੂਰਾ ਸਿਰ ਆਪਣਾ ਬਚਿਆ ਸੀਗਾ ਪੀੜ ਹੋਣ ਤੋਂ, ਇਹਨੇ ਇਹ ਵੀ ਖਾ ਲਿਆ ਕਰਨਾ ਹੀ ਹੁਣ।
ਹੂੰ, ਉਹ ਵੀ ਖਾ ਲਿਆ ਕਰਨਾ ਹੁਣ ਬਸ ਕੇ।
ਤੇ ਅੱਜ ਹਨੇਰੀ ਦੇ ਨਾਲ ਹੀ ਨਾ ਉਧਰ ਹੋ ਗਏ ਸ਼ੁਰੂ, ਪਰ ਉਹਦੀ ਰੀਸ ਨਹੀਂ ਕਰ ਸਕਦਾ ਤੂੰ ਮੋਟੇ ਹੈ।
ਹੂੰ, ਉਹਦੀ ਵੀ।
ਯਾਰ, ਉਹ ਕਿੱਡਾ ਸੋਹਣਾ ਵਜਾਉਂਦੇ ਆ।
ਕਿੰਨਾ ਸੋਹਣਾ ਨਾ, ਉਹਦੀ ਆਵਾਜ਼ ਕਿੰਨੀ ਸੋਹਣੀ ਆਉਂਦੀ ਉਹ। ਬਸ ਵੀ ਕਰ ਜੋ ਹੁਣ ਤੇਰੇ ਉਹ ਗੱਲ ਹੈ।
ਬਹੁਤੀ ਸੋਹਣੀ ਵਜਾਉਂਦਾ ਉਹ ਤੇ, ਬਹੁਤੀ ਸੋਹਣੀ ਵਜਾਉਂਦੇ ਆ ਨਾ।
ਮੁੜ ਕੇ ਨਾ ਪਾਣੀ ਮੰਗਣਾ।
ਸਹੀ ਗੱਲ, ਹਾਂ, ਵਾਦੀ ਸੋਹਣੀ ਆਵਾਜ਼ ਉਹਦੀ ਆਉਂਦੀ ਹੈ।
ਆਹੋ। ਉਹ ਟਿਊਨ ਜੀ ਕਿੰਨੀ ਸੋਹਣੀ ਕੱਢਦਾ ਵਾ।
ਨਹੀਂ, ਇੱਧਰ ਕੀ ਹੁਣ ਇਹਨੇ ਥੱਕਣਾ ਨਹੀਂ ਹੁਣ, ਵੇਖੀ ਇਹਨੂੰ ਹੋਰ ਲੈ ਤਾ ਹੀ ਚੱਕ ਹੁਣ।
ਇੱਧਰ ਇਹ ਆ।
ਹਾਂ, ਹੈਲੋ ਜੀ, ਗੁੱਡ ਮਾਰਨਿੰਗ। ਨਵਾਂ ਦਿਨ, ਨਵੀਂ ਸ਼ੁਰੂਆਤ ਹੋ ਚੁੱਕੀ ਆ ਤੇ ਆਪਾਂ ਅੱਜ vlog ਦੀ ਸ਼ੁਰੂਆਤ ਕੀਤੀ ਆ। ਟਾਈਮ ਸਵੇਰ ਦਾ ਗਿਆਰਾਂ ਵੱਜ ਗਏ ਨੇ ਤੇ ਅੱਜ ਨਾ ਵਲੋ- ਅੱਜ ਬਾਹਰ ਦਾ ਮੌਸਮ ਜਿਹੜਾ ਵਾ ਨਾ, ਉਹ ਬਹੁਤ ਹੀ ਜ਼ਿਆਦਾ ਠੰਡਾ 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 ਲੱਗ ਰਿਹਾ ਹੈ, ਕਿਉਂਕਿ ਬਾਹਰ ਬੱਦਲ ਜਿਹਾ ਹੋਇਆ ਪਿਆ ਵਾ ਤੇ ਬੱਦਲ ਹੋਣ ਦਾ ਕਰਕੇ ਜਿਹੜਾ ਕਿ ਠੰਡ ਬਹੁਤ ਲੱਗ ਰਹੀ ਹੈ। ਠੰਡ ਤੇ ਆਇਆ ਮੈਂ ਨਹੀਂ, ਠੰਡ ਨੇ ਵੱਟ ਹੀ ਫੇਰ ਕੱਢ ਦਿੱਤੇ ਆ। ਤੇ ਹੁਣ ਮੈਂ ਆਪਦੇ ਘਰ ਦੇ ਸਾਰੇ ਕੰਮ ਕਾਰ ਮੁਕਾ ਲਏ ਆ। ਪ੍ਰਭ ਸਕੂਲ ਚਲੇ ਗਿਆ ਵਾ ਤੇ ਜਗਰੂਪ ਵੀ ਗਏ ਨੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਚੱਲਦੇ ਬਾਹਰ। ਅਮਨ ਨੇ ਬਣਾਏ ਆ ਲੂਣ ਵਾਲੇ ਚੌਲ, ਬਹੁਤ ਹੀ ਟੇਸਟੀ। ਹੁਣ ਜਾ ਕੇ ਖਾਂਦੇ ਆ। ਗਵਾਂਢ ਹੋਵੇ ਤੇ ਕਹਿੰਦੇ ਹੁੰਦੇ ਇਹੋ ਜਿਹਾ ਹਨਾ। ਤੇ ਉਹ ਕਹਿੰਦੀ ਸੀ ਵੀ ਚਾਚੀ, ਮੈਂ ਚੌਲ ਬਣਾਉਣ ਲੱਗੀ ਆ, ਤੇ ਮੈਂ ਕਿਹਾ ਤੇ ਜੇ ਬਣਾਉਣ ਲੱਗੀ ਫਿਰ ਮੇਰੇ ਲਈ ਵੀ ਬਣਾ ਲਈ, ਕਿਉਂਕਿ ਚੌਲ ਤੇ ਸਾਡੀ ਜਾਨ ਆ ਲੂਣ ਵਾਲੇ ਉਹ ਵੀ। ਤੇ ਫਿਰ ਇਸ ਕਰਕੇ ਉਹਨੇ ਮੇਰੇ ਲਈ ਵੀ ਚੌਲ ਬਣਾ ਲਏ ਸੀਗੇ। ਹੁਣ ਆਪਾਂ ਚੱਲਦੇ ਆਂ ਤੇ ਬਾਹਰ ਧੁੱਪੇ ਬਹਿ ਕੇ ਉੱਥੇ ਖਾਂਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਮੈਡਮ ਕੀ ਬਣਾ ਕੇ ਲਿਆਈ, ਵੇਖਦੇ ਆ। ਤੇ ਸਨੋਈ ਮੈਡਮ ਜਿਹੜੀ ਆ, ਉਹ ਵੇਖ ਰਹੀ ਆ ਵੀ ਇਹ ਕੀ ਕਰ ਰਹੀ ਆ। ਮੈਂ ਇੱਥੇ ਬੈਠੀ ਸੀਗੀ ਤੇ ਇੱਕ ਬੱਚੇ ਦਾ ਟੈਸਟ ਪਾਉਣਾ ਸੀਗਾ ਤੇ ਮੈਂ ਕਿਹਾ ਚਲੋ ਟੈਸਟ ਪਾ ਦਾਂ, ਤੇ ਉਹਦਾ ਟੈਸਟ ਪਾ ਕੇ ਹਟੀ ਮੈਥ ਦਾ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਸਨੋਈ ਤੁਹਾਨੂੰ ਦਿਖਾਉਂਦੇ ਹਾਂ। ਉੱਧਰ ਦੇਖੋ, ਤੇ ਨਾਲੇ ਮੈਂ ਖੋਲਾਂ ਗੇਟ। ਇੱਧਰ ਮੈਂ ਕੱਪੜੇ ਵੀ ਧੋਣੇ ਪਾਏ ਆ ਮਸ਼ੀਨ ਦੇ ਵਿੱਚ। ਸਨੋਈ, ਕੀ ਗੱਲ ਹੈ? ਤੈਨੂੰ ਪਤਾ ਲੱਗ ਗਿਆ ਕਿ ਮੈਂ ਬਾਹਰ ਨੂੰ ਚੱਲੀ ਆ ਪਹਿਲਾਂ ਹੀ? ਹੈਂ? ਹਾਏ ਜ਼ਿੰਦਗੀ ਯਾਰਾ ਤੇ ਨੱਚ ਲਾਉਣੀ ਨੇ। ਓ ਮਾਈ ਗॉड, ਬਹੁਤ ਠੰਡੀ ਹੈ। ਸਨੋਈ, ਆ ਜਾ ਵੇਲਾ, ਤੂੰ ਗੇਟ ਖੋਲਿਆ ਤੇ ਤੂੰ ਪਹਿਲਾਂ ਨਿਕਲ ਜਾਇਆ ਕਰ। ਇੱਧਰ ਵੇਖ,
ਹੂੰ
ਪਹਿਲਾਂ ਹੀ ਅਗਲੀ ਤਿਆਰ ਆ।
ਬੂਆ ਵੀ ਧੋ ਕੇ ਆਉਣੀ ਆ।
ਆ ਵੱਡਾ ਮੰਜਾ ਲਿਆ, ਮੈਨੂੰ ਫੜਾ ਲਾ। ਯਾਰ, ਅੱਜ ਬੱਦਲ ਜਿਹਾ ਵਾਵਾ ਨਹੀਂ ਲੱਗ ਰਿਹਾ ਬੱਦਲ?
ਹੈਂ?
ਅੱਜ ਤੇ ਧੁੱਪੇ ਬਹਿਣ ਦਾ ਮਜ਼ਾ ਆਉਣਾ ਫਿਰ। ਸਨੋਈ, ਇੱਧਰ ਹੋ ਜਾ, ਇੱਧਰ ਹੋ ਜਾ। ਤੇਰੇ ਲਈ ਨਹੀਂ ਲਿਆਈ ਉਹ, ਤੂੰ ਪਹਿਲਾਂ ਹੀ।
ਚਾਹ ਕਰਕੇ ਬੜੀ ਬਣ ਗਈ ਚਾਹ ਪਾਣੀ। ਚਾਚਾ ਨਹੀਂ ਆਇਆ?
ਆਹੋ, ਹਾਂ, ਆਇਆ, ਚਲੇ ਗਿਆ।
ਚਾਚਾ ਨਹੀਂ ਆਇਆ?
ਤੇਰੇ ਜੀਣ ਲੱਗਣ ਦਿਆ?
ਮੈਂ ਆਖਿਆ ਆਇਆ ਸ਼ਾਇਦ।
ਨਹੀਂ ਆਇਆ ਵਾ, ਆ ਕੇ ਗੁਰਦੁਆਰੇ ਚਲੇ ਗਿਆ ਵਾ।
ਮੈਨੂੰ ਲੱਗਾ ਸੀ। ਉਹਦੇ ਕਰਮਾਂ 'ਚ ਫੇਰ ਨਹੀਂ ਚੌਲ ਹੈਗੇ।
ਆਹੋ, ਸਹੀ ਗੱਲ ਹੈ। ਤੂੰ ਜਦੋਂ ਚੌਲ ਬਣਾਉਣੀ, ਉਹਦੇ ਕਰਮਾਂ 'ਚ ਹੁੰਦੇ ਨਹੀਂ।
ਆ ਖਾ ਲਓ ਤੁਸੀਂ।
ਉਹਨੂੰ ਮੈਂ ਵੀ ਮੈਨੂੰ ਰਾਜਮਾ ਲਿਆ ਕੇ ਦੇ ਜਾ, ਮੈਂ ਰਾਜਮਾ ਬਣਾਉਣੇ ਅੱਜ। ਮੇਰੇ ਤੋਂ ਟਾਈਮ ਟੂਮ ਹੈਗਾ, ਮੈਨੂੰ ਕਾਹਲੀਆਂ ਬੜੀਆਂ ਪਈ ਮੈਨੂੰ ਐ ਮੈਂ ਜੋ ਮੈਂ ਜਾ ਫਿਰ।
ਮੈਂ ਬੂਹਾ ਢੋ
ਆ ਸੁਣਾਈ ਪਰਿਓ।
ਹਾਂ, ਏਦਾਂ ਹੀ ਬੋਲਦੇ।
ਹਾਂ, ਤੇ ਲਓ ਗਾਇਸ, ਖਾਓ ਟੇਸਟੀ ਟੇਸਟੀ ਚਾਵਲ। ਵਾਹ, ਲੁਕਿੰਗ ਵੈਰੀ ਨਾਈਸ। ਲੈ ਹੁਣ ਮੈਂ ਚਮਚਾ ਅੰਦਰੋਂ ਲੈ ਕੇ ਆਵਾਂ। ਚਮਚੇ ਵਾਰੀ ਵਿਤਕਰਾ ਕਰ ਗਈ ਹੂੰ।
ਨਿੱਕੀ।
ਇਹ ਮੈਨੂੰ ਮੰਜੇ ਤੇ ਘੁਮਾਈ ਫਿਰਦੇ ਦੋਵੇਂ ਜਣੇ, ਇੱਕ ਆਉਂਦਾ ਚੁੱਕ ਕੇ ਪਛਾਣ ਨੂੰ ਕਰ ਲੈਂਦਾ, ਇੱਕ ਆਉਂਦੀ ਦੂਜੀ ਗਾਂਹ ਨੂੰ ਕਰ ਦਿੰਦੀ।
ਬਸ ਠੀਕ ਆ ਕਿ ਜ਼ਿਆਦਾ ਧੁੱਪ ਆ?
ਹਾਂ ਠੀਕ ਹੈ, ਠੀਕ ਹੈ। ਨਹੀਂ, ਇੱਧਰ ਆ ਜਾਣੀ ਹੁਣੇ ਛਾਂ ਦੋਵਾਂ ਮਿੰਟਾਂ 'ਚ।
ਹਾਂ, ਠੀਕ ਆ।
ਹਾਂ।
ਤੇ ਉਹ ਬਾਅਦ
ਕੀ ਹੁਣ ਕਿੱਥੇ ਆ? ਇੱਧਰ ਇੱਧਰ ਕੰਨ ਵੇਖੀ ਹੁਣ ਇਹਨੂੰ। ਇਹ ਮੈਡਮ ਜੀ ਉੱਠ ਰਹੇ ਨੇ, ਹੋ ਰਹੇ ਨੇ ਸਿੱਧੇ। ਮੈਡਮ ਜੀ, ਇਹ ਵਨ ਟੂ, ਪੈਰ ਦਿਖਣ ਦੀ ਦੇਰ। ਲੈ ਤੈਨੂੰ ਮੈਂ ਕਿਹਾ ਸੀ ਨਾ, ਕਿਹਾ ਸੀ ਨਾ। ਇਹਨੂੰ ਦੱਸਣ ਦੀ ਨਹੀਂ ਲੋੜ ਹੈ, ਇਹਨੂੰ ਆਪੇ ਪਤਾ ਲੱਗ ਜਾਣਾ ਜਦੋਂ ਪ੍ਰਭ ਆਇਆ। ਪ੍ਰਭ ਨੇ ਅੱਜ ਪੈਂਟ ਕਿੱਥੇ ਬੰਨੀ ਆ? ਪ੍ਰਭ ਤੇ ਹਾਲ ਕੀ ਕਰਕੇ ਆਉਂਦਾ ਸਕੂਲੋਂ ਜਦੋਂ ਹੁੰਦਾ ਤੇ ਉਹ ਤਾਂ ਜਿਵੇਂ ਕਹਿਣਾ ਚੰਗਾ ਈ ਤੈਨੂੰ ਕੁੱਟਿਆ ਹੁੰਦਾ ਕਿਸੇ ਨੇ, ਚੰਗਾ ਈ ਭੈਣਾ।
ਪਤਾ ਨਹੀਂ ਅੱਜ ਕੀ ਬਣ ਕੇ ਆਇਆ।
ਅੱਜ ਸਵੇਰੇ ਪਤਾ ਮੈਨੂੰ ਕੀ ਆਂਦਾ?
ਲੈ ਤੁਹਾਡਾ ਆਇਆ ਚਾਚਾ ਜੀ
ਰਾਤ ਮੈਨੂੰ ਪਤਾ ਕੀ ਆਂਦਾ? ਮੰਮਾ ਮੈਨੂੰ ਨਾ ਪੰਜ ਵਜੇ ਉਠਾ ਦਿਓ। ਮੈਂ ਹੋਰ ਉਹਨੇ ਸਕੂਲ ਨੂੰ ਲਾ ਲਏ ਫੜ ਕੇ।
ਉਧਰ ਲੈ ਬੂਟ ਲਾ ਵੀ ਲਏ ਆ। ਚੱਲ।
ਤੇ ਮੈਨੂੰ ਨਾ ਪੰਜ ਵਜੇ ਉਠਾ ਦਿਓ, ਮੈਂ ਤੇ ਜੋਬਨ ਨੇ ਭੱਜਣ ਜਾਣਾ। ਮੈਂ ਕਿਹਾ ਠੀਕ ਆ। ਮੈਂ ਲਾਇਆ ਅਲਾਰਮ ਪੰਜ ਵਜੇ ਲਾ ਕੇ ਤੇ ਮੈਂ ਕਿਹਾ ਪ੍ਰਭ ਉੱਠ ਉੱਠ ਤੂੰ ਤੇ ਨਾ ਭੱਜਣ ਜਾਣਾ। ਉੱਠਦਾ ਵਾ, ਉੱਠਦਾ, ਫਿਰ ਸੌਂ ਗਿਆ। ਛੇ ਕੁ ਵਜੇ ਮੈਂ ਫੇਰ ਉਠਾਇਆ, ਮੈਂ ਫੇਰ ਛੇ ਵੱਜ ਗਈ, ਉੱਠ ਪਾ ਭੱਜਣ ਜਾਣਾ। ਫੇਰ ਸੌਂ ਗਿਆ। ਸੱਤ ਵਜੇ ਮੈਂ ਹੁਣ ਭਰਾਵਾ ਉੱਠ ਪਾ, ਸਕੂਲ ਹੀ ਜਾਣਾ।
ਐਡਾ ਗੱਲ ਹੀ ਨਹੀਂ ਹੋਈ। ਪਹਿਲਾਂ ਮੈਂ ਛੇ ਵਜੇ ਉੱਠ ਕੇ ਤੇ ਫੋਨ ਲਾਇਆ ਪਹਿਲਾਂ ਦੋ ਜੋ ਮੈਨੂੰ, ਮੈਂ ਹਲੇ ਵੀ ਇੱਥੇ ਲੱਗੇ
ਕਿਉਂ ਨੀ, ਕਿਉਂ ਨੀ? ਕਿਹਨੂੰ? ਛੇ ਵਜੇ ਤੂੰ ਲਾਇਆ ਸੀ, ਲਾ ਕੇ ਤੇ ਫਿਰ ਤੂੰ ਸੌਂ ਗਿਆ,
ਨਹੀਂ ਤੇ ਕਿਉਂ ਗਏ ਨਹੀਂ ਫਿਰ?
ਤੇ ਸੌਣਾ ਹੀ, ਫਿਰ
ਸੁੱਤਾ ਨੀ।
ਗਏ ਨਹੀਂ।
ਉਹਨੇ ਫੋਨ ਤੇ ਚੁੱਕਿਆ ਨਹੀਂ।
ਲੈ ਉਹ ਨਹੀਂ ਉੱਠਦਾ ਹੁੰਦਾ ਟਾਈਮ।
ਕਾ ਪਰਸੋਂ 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 ਇਹਨੂੰ ਲਾ, ਉਹ ਇਹਨੂੰ ਲਾਉਂਦਾ ਰਿਹਾ, ਇਹ ਨਾ ਉੱਠਿਆ। ਅੱਜ ਇਹ ਉਹਨੂੰ ਲਾਉਂਦਾ ਰਿਹਾ। ਮੈਂ ਤੂੰ ਹੀ ਨਹੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ, ਤੁਸੀਂ ਇਦਾਂ ਹੀ ਰਹੋਗੇ, ਸਲਾਮਾਂ ਹੀ ਬਣਾਉਂਦੇ, ਪੁੱਠੇ ਹੀ ਕੰਮ ਇਹਨਾਂ ਦੇ। ਆਵੇ
ਨਹੀਂ ਤੇ ਭੱਜਣ ਜਾਇਆ ਕਿੱਥੇ ਕਰਨਾ, ਇਹ ਵੀ ਤਾਂ ਦੱਸੋ। ਹੈਂ?
ਮਾਂ ਜਿਹੜੇ ਹਿਸਾਬ ਨਾਲ ਪੰਜ ਵਜੇ ਹਨੇਰਾ ਹੁੰਦਾ ਉੱਥੇ ਤੁਹਾਨੂੰ ਕਿ ਦਿਖ ਗਿਆ।
ਇਹਨਾਂ ਨੇ ਉੱਥੇ ਹੀ ਮੋੜ ਆਉਣਾ।
ਦੌੜ ਤੇ ਸਾਡੀ ਉੱਥੇ ਲੱਗ ਜਾਣੀ।
ਇਹਨਾਂ ਅੱਗੜ ਪਿੱਛੜ ਉੱਤੇ ਲੱਗ ਜਾਣੇ।
ਪਾਪਾ ਕਿੱਧਰ ਗਏ?
ਪ੍ਰਭ ਦਾ ਤੇ ਦਿਲ ਫੜ ਕੇ ਲੈ ਕੇ ਆਉਣਾ ਨਾ।
ਹੈਂ? ਪਾਪਾ ਕਿੱਧਰ ਗਏ?
ਗੁਰਦਾਰੇ ਗਏ।
ਤੁਰ ਕੇ ਹੀ?
ਪ੍ਰਭ ਦਾ ਤੇ ਜੋਬਨ ਦਾ ਦਿਲ ਨਾ ਉਤਰ ਕੇ ਕਹਿ ਨਾਨੂ ਆਈ ਉਹ ਛੱਡ ਗਏ।
ਤੁਰ ਕੇ ਹੀ
ਆਲੀ ਨਾ ਆਵੇ ਆ ਮਟਰ ਖਾਣੇ ਆ ਨਾਲ ਚਾਹ ਦੇ।
ਖਾਣੇ ਪੈਣੇ ਆ।
ਇੱਥੇ ਰੱਖ ਜਾ ਤੇ ਚਾਹ ਵੀ ਲੈ ਕੇ ਦਵਾਂ। ਓਏ ਕੱਪੜੇ ਨਾ ਲਾ।
ਕਿਉਂ?
ਭਾਬੀ ਆਂਦੀ ਮੇਰੇ ਨਾਲ ਮਾੜਾ ਜਿਹਾ ਵੀ ਉੱਥੇ ਚੱਲ ਜਾ ਬੈਂਕ 'ਚ ਦੋ ਮਿੰਟ। ਚੱਲ ਚੱਲ ਜਾ ਦੋ ਮਿੰਟ ਆਂਦੀ, ਫਿਰ ਆਪ ਵੀ ਉਹ ਆਖੇ ਲੱਗਦੀ ਆ ਤੇਰੇ ਹੈ।
ਕਿਉਂ? ਤੇ ਕੱਪੜੇ ਲਾ ਕੇ ਚੱਲ ਜਾਂਦੇ ਆ।
ਉਹ ਫੇਰ ਕੱਪੜੇ ਲਾਏਗਾ ਪਾਵੇਂਗਾ, ਕਿੰਨਾ ਟਾਈਮ ਲੱਗ ਜਾਣਾ।
ਲੋਅਰ ਹੀ ਪਾਉਣਾ, ਟੀ-ਸ਼ਰਟ ਪਾਈ ਆ।
ਏਦਾਂ ਰਹਿਣ ਦੇ, ਆਣ ਕੇ ਲਾ ਲਈ, ਨਾਲੇ ਸਕੂਲ ਦਾ ਬੱਚਾ ਵੇਖ ਕੇ ਛੇਤੀ ਲੰਘਾਉਣਗੇ।
ਲੈ ਚਾਹ ਲਿਆਵਾਂ, ਠੰਡੀ ਆ, ਕਹਿਣ ਕੇ ਪੀਣੀ ਹੋ?
ਲਿਆਓ। ਨਹੀਂ ਨਹੀਂ, ਲਿਆਓ ਤੁਸੀਂ। ਕੋਈ ਨਹੀਂ, ਠੰਡੀ ਆ ਦੇ।
ਚੱਲ ਠੀਕ ਹੈ, ਆ ਜਾ।
ਖਾਣ ਨੂੰ ਹੋਰ ਨਹੀਂ ਹੈਗਾ ਕੁਛ ਨਾਲ?
ਫਿਲਹਾਲ ਤੇ ਹੈ ਹੋਈ ਹੈ, ਚੌਲ ਖਾਣੇ ਲੂਣ ਵਾਲੇ ਭਾਬੀ ਨੇ ਬਣਾਏ, ਪਰ ਉਹਦੇ ਵਿਚਾਰੀ ਦੇ ਅੱਗੇ ਆਪਾਂ ਵੜੇ ਲਿਆਂਦੇ। ਅੱਜ ਉਹਨੇ ਚੌਲ ਬਣਾਏ, ਅੱਜ ਉਹਨੇ ਆਂਦੀ ਵੀ ਰਾਤ ਨੂੰ ਤੁਸੀਂ ਰਾਜਮਾ ਬਣਾਇਓ ਤੇ ਮੈਨੂੰ ਦਿਓ, ਤੇ ਰਾਜਮਾ ਸਾਨੂੰ ਮਿਲੇ ਹੀ ਨਹੀਂ, ਤੇ ਹੁਣ ਏਦਾਂ ਹੀ ਚੱਲਣਾ ਕੰਮ।
ਹੂੰ।
ਹੁਣ ਉਹਨੇ ਸਵੇਰੇ ਵਿਚਾਰੀ ਨੇ ਚੌਲ ਬਣਾਏ। ਠੰਡੀ ਪੀਣੀ ਕਿ ਗਰਮ ਕਰਨੀ ਹੋਰ? ਇਦਾਂ ਦੀ ਪੀਣੀ ਆ? ਆ ਲਓ ਫੜੋ। ਤੇ ਲਓ ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ, ਤਿੰਨ ਵਜੇ ਛੁੱਟੀ, ਤਿੰਨ ਵਜੇ ਆਇਆ ਪ੍ਰਭ ਘਰ, ਤਿੰਨ ਵਜੇ ਦਾ ਟਾਈਮ ਹੋ ਗਿਆ।
ਹੂੰ।
ਤੇ ਹੁਣ ਆਪਾਂ ਬਸ ਮੈਂ ਤਾਂ ਰੈਡੀ ਆ, ਤੇ ਪ੍ਰਭ ਹੁਣ ਚਲੋ ਜਾਊਗਾ ਅਮਨ ਦੇ ਨਾਲ ਮਾੜਾ ਜਿਹਾ ਬਾਜ਼ਾਰ ਨੂੰ, ਤੇ ਫਿਰ ਨਾਲੇ ਸਬਜ਼ੀ ਵੀ ਲਈ ਆਇਓ ਯਾਰ ਕੋਈ ਧਰਨ ਨੂੰ ਚੰਗਾ।
ਹੋਰ।
ਮੈਂ ਛਿੱਲ ਕੇ ਚੀਰ ਕੇ ਰੱਖ ਲੂੰਗੀ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਮੁੜ ਕੇ ਸ਼ਾਮਾਂ ਨੂੰ ਨਾਨੂ ਲੈ ਕੇ ਆਈ ਤੇਰੇ ਲਈ ਸੰਤਰੇ। ਹੂੰ ਤਾਂ ਉਹ ਬਾਅਦ ਚ ਖਾਈ ਚਾਹ ਪੀ ਕੇ। ਮੈਂ ਤਾਂ ਇੱਧਰ ਰੱਖੇ ਪਿਆ, ਪ੍ਰਭ ਨੇ ਤੇ ਚਾਹ ਦੇ ਨਾਲ ਹੀ ਖਾਣ ਲੱਗ ਪੈਣੇ ਸੰਤਰੇ।
ਹੂੰ।
ਪ੍ਰਭ ਨੂੰ ਇਹ ਹੁੰਦਾ ਕਿ ਬਸ ਜਿਹੜੀ ਚੀਜ਼ ਮੇਰੇ ਅੱਗੇ ਆ ਗਈ ਮੈਂ ਖਾ ਲਵਾਂ ਬਸ। ਇਹ ਨਹੀਂ, ਇਹ ਜੀ ਸਬਜ਼ੀ ਲੈ ਕੇ ਆਉਣੀ ਹੈ, ਸਬਜ਼ੀ ਦੀ ਕੱਢ ਕੇ ਗਈ ਆ। ਤੇ ਜੇ ਆਉਂਦੇ ਸੱਚ ਉਹ ਦੁਕਾਨ ਵੇਖੀ ਆਏ ਤੇ ਉਹ ਵੀ ਲੈ ਗਏ, ਸਵੇਰੇ ਤੇ ਬੰਦ ਸੀਗੀ। ਹੈਂ ਚਲ ਖਾ ਪੀਓ ਚਾਹ, ਜਲਦੀ ਕਰ ਜਲਦੀ।
ਵੇਖ ਲੈ।
ਇਸ ਟਾਈਮ ਹੋ ਗਿਆ ਰਾਤ ਸ਼ਾਮ ਦਾ ਪੌਣੇ ਸੱਤ ਵਜੇ ਦਾ, ਤੇ ਮੈਂ ਲੱਗੀ ਹਾਂ ਸਬਜ਼ੀ ਨੂੰ ਤੜਕਾ ਲਾਉਣ। ਤੇ ਅੱਜ ਆਪਾਂ ਬਣਾਉਣੀ ਆ ਆਲੂ ਗੋਭੀ ਦੀ ਸਬਜ਼ੀ, ਤੇ ਜਿਹਦੇ ਲਈ ਕਿ ਮੈਂ ਸਾਰਾ ਸਮਾਨ ਕੱਟ ਕੇ ਰੱਖ ਲਿਆ ਸੀ ਬੱਚੇ ਆਉਣ ਤੋਂ ਪਹਿਲਾਂ ਪਹਿਲਾਂ, ਤੇ ਹੁਣ ਸਿਰਫ ਆਪਾਂ ਸਬਜ਼ੀ ਨੂੰ ਤੜਕਾ ਹੀ ਲਾਉਣਾ। ਤੇ ਹੁਣ ਆਪਾਂ ਲੱਗੇ ਸਬਜ਼ੀ ਨੂੰ ਤੜਕਾ ਲਾਉਣ, ਤੇ ਲਾ ਕੇ ਤੜਕਾ ਤੇ ਫਿਰ ਆਪਾਂ ਖਾਂਦੇ ਆ ਰੋਟੀ। ਤੇ ਬਹੁਤ ਟਾਈਮ ਅੱਜ ਮੈਂ ਲੇਟ ਹੋ ਗਈ, ਅੱਜ ਬੱਚੇ ਵੀ ਵੀ ਬਾਹਰ ਆ, ਕਿਉਂਕਿ ਬੱਚਿਆਂ ਦੇ ਹੋਣ ਵਾਲੇ ਐਗਜ਼ਾਮ ਸਟਾਰਟ, ਤੇ ਸੈਲਫ ਜਿਹੜੀ ਸਟੱਡੀ ਉਹ ਚੱਲਦੀ ਪਈ ਆ। ਸੈਲਫ ਸਟੱਡੀ ਚੱਲਣ ਦਾ ਕਰਕੇ ਨਾ ਬੱਚਿਆਂ ਨੂੰ ਡੇਲੀ ਦੇ ਟੈਸਟ ਮਿਲਦੇ ਪਏ ਆ, ਤੇ ਉਹਦਾ ਕਰਕੇ ਪੂਰਾ ਪੂਰਾ ਫੁੱਲ ਫੁੱਲ ਸਿਲੇਬਸ ਤੇ ਫੁੱਲ ਸਿਲੇਬਸ ਜਿਹੜਾ ਬੱਚਿਆਂ ਨੂੰ ਲਰਨ ਕਰਵਾਉਣਾ ਪੈਂਦਾ ਵਾ, ਤੇ ਉਹ ਫਿਰ ਟਾਈਮ ਜਿਹੜਾ ਲੱਗ ਜਾਂਦਾ ਵਾਵਾ। ਤੇ ਬੱਚੇ ਪੂਰੇ ਚਾਰ ਵਜੇ ਦੇ ਆਏ ਤੇ ਪੂਰੇ ਪੌਣੇ ਸੱਤ ਹੋ ਗਏ, ਤੇ ਹੁਣ ਬੱਚੇ ਘਰ ਗਏ ਆ। ਤੇ ਕੁਛ ਕੁ ਜਿਹੜੇ ਤੁਹਾਨੂੰ ਪਤਾ ਵੀਕ ਬੱਚੇ, ਉਹਨਾਂ ਨੂੰ ਐਕਸਟਰਾ ਟਾਈਮ ਲਗਵਾਉਣਾ ਪੈਂਦਾ ਵਾ, ਤੇ ਇਸ ਕਰਕੇ ਫਿਰ ਉਹਨਾਂ ਦਾ ਐਕਸਟਰਾ ਟਾਈਮ ਦਾ ਕਰਕੇ, ਐਕਸਟਰਾ ਨਹੀਂ ਐਕਸਟਰਾ ਟਾਈਮ ਦਾ ਕਰਕੇ ਫਿਰ ਨਾ ਥੋੜ੍ਹਾ ਲੇਟ ਹੋ ਜਾਈਦਾ ਵਾ ਕੰਮ ਕਾਰ ਕਰਨ ਦੇ ਵਿੱਚ। ਹੁਣ ਆਪਾਂ ਜਲਦੀ ਜਲਦੀ ਲਗਾ ਲਈਏ ਸਬਜ਼ੀ ਨੂੰ ਤੜਕਾ ਤੇ ਰੋਟੀ ਖਾਂਦੇ ਆ ਫਿਰ। ਤੇ ਜਗਰੂਪ ਸੁੱਤੇ ਅੰਦਰ, ਤੇ ਉਹ ਸੌਂ ਵੀ ਗਏ ਆ, ਉਹਨਾਂ ਨੂੰ ਨਾ ਅੱਜ ਥੱਕੇ ਬੜੇ ਸੀ ਤੇ ਕਹਿੰਦੇ ਸੀਗੇ ਜੇ ਰੋਟੀ ਬਣ ਗਈ ਮੈਨੂੰ ਉਠਾ ਲਈ। ਤੇ ਮੈਂ ਤੇ ਪ੍ਰਭ ਨੇ ਅੱਜ ਆਪਣਾ ਜੁੱਲੀ ਬਿਸਤਰਾ ਇੱਥੇ ਜਿਹੜਾ ਬਾਹਰ ਬਰਾਂਡੇ 'ਚ ਰੱਖ ਲਿਆ ਵਾ, ਤੇ ਕਹਿੰਦੇ ਸੀ ਵੀ ਬਾ ਮੇਰੇ ਨੇ ਨਾ ਅੰਦਰ ਤੇ ਪਤਾ ਬੰਦੇ ਆਪ ਜਦੋਂ ਸੌਣਾ ਹੋਵੇ ਨਾ ਉਦੋਂ ਸਾਡੇ ਲਾਗੇ ਆਵਾਜ਼ ਨਹੀਂ ਆਉਣੀ ਚਾਹੀਦੀ, ਤੇ ਜਦੋਂ ਆਪਾਂ ਲੇਡੀਜ਼ ਸੁੱਤੀਆਂ ਹੋਈਏ ਨਾ ਤੇ ਫੇਰ ਇਹਨਾਂ ਨੂੰ ਹੁੰਦਾ ਹੈ ਕਿ ਇਹ ਇਹ ਕਿਉਂ ਸੁੱਤੀਆਂ ਵਾ, ਇਹ ਕਿ ਇਹਨਾਂ ਨੂੰ ਉਠਾਈਏ ਜਿੱਦਾਂ ਵੀ ਹੋ ਸਕਦਾ ਵਾ। ਤੇ ਉਹ ਕਹਿੰਦੇ ਹੁੰਦੇ ਨਾ ਆਪਣੀ ਨੀਂਦ ਆ ਬੜੀ ਸਾਨੂੰ ਚੰਗੀ ਲੱਗਦੀ ਆ, ਤੇ ਜੇ ਔਰਤਾਂ ਸੌਣ ਤੇ ਉਹ ਕੀ ਕਰਦੀਆਂ ਰਹਿੰਦੀਆਂ ਸਾਰੀ ਦਿਹਾੜੀ, ਉਦੋਂ ਸੌਂ ਜਿਆ ਕਰੋ, ਹਾਂ ਹਾਂ ਜਦੋਂ ਅਸੀਂ ਘਰ ਹੁੰਦੇ ਤੁਸੀਂ ਉਦੋਂ ਹੀ ਸੌਣਾ ਹੁੰਦਾ ਇਹ ਉਹ, ਤੇ ਏਦਾਂ ਗੱਲਾਂ ਬਾਤਾਂ ਕਰਦੇ ਰਹਿਣਗੇ। ਅੱਜ ਨਾ ਅਮਨ ਮੈਨੂੰ ਦੁਪਹਿਰੇ ਕਹਿੰਦੀ ਆ ਵੀ ਜਿੱਦਾਂ ਵੈਲੈਂਟਾਈਨ ਡੇ ਚੱਲਣ ਦਿਆ ਵੀ ਆਂਟੀ ਅੱਜ ਕਿਹੜਾ ਡੇ ਵਾ, ਤੇ ਮੈਨੂੰ ਕਹਿੰਦੀ ਮੈਨੂੰ ਡੇ do ਦਾ ਤੇ ਪਤਾ ਨਹੀਂ ਉਹ ਅੱਜ ਅੱਜ ਤੇ ਮੈਨੂੰ ਇਹ ਦੱਸ ਵੀ ਸਬਜ਼ੀ ਕੀ ਧਰਨੀ ਆ। ਆਪਾਂ ਲੇਡੀਜ਼ ਨੂੰ ਕੋਈ ਉਹ ਡੇ ਇਹੋ ਜਿਹੜੇ ਚੋਚਲੇ ਆ ਇਹ ਨਹੀਂ ਆਪਾਂ ਨੂੰ ਕੀ ਕਹਿੰਦੇ ਹੁੰਦੇ ਕਰਨੇ ਆਉਂਦੇ ਆ ਆਪਾਂ ਨੂੰ, ਤੇ ਬਸ ਇਹੋ ਹੀ ਆਪਣੀਆਂ ਟੈਨਸ਼ਨਾਂ ਵਾ ਘਰਾਂ ਦੀਆਂ। ਤੇ ਜਦੋਂ ਵਿਆਹੇ ਹੁੰਦੇ ਆ, ਕਬੀਲਦਾਰੀਆਂ 'ਚ ਪਏ ਹੋਈਏ, ਤੇ ਫਿਰ ਇਹੋ ਟੈਨਸ਼ਨਾਂ ਹੁੰਦੀਆਂ ਵੀ ਅੱਜ ਸਬਜ਼ੀ ਕੀ ਧਰਨੀ, ਸਾਰੀ ਦਿਹਾੜੀ ਇੱਕੋ ਫਿਕਰ ਹੀ ਹੁੰਦਾ। ਤੇ ਹੁਣ ਆਪਾਂ ਲਾ ਲਈਏ ਤੜਕਾ। ਲੈ ਇੱਕ ਮਿਰਚ, ਹਾਂ ਇੱਕ ਮਿਰਚ ਪੂਰੀ ਸਬੂਤੀ ਉਦਾਂ ਹੀ ਜਿਹੜੀ ਆ ਵਿੱਚ, ਹੁਣ ਇਦਾਂ ਹੀ ਤੜਕਾ ਲਾ ਦੇਣਾ ਉਹਨੂੰ। ਤੇ ਇੱਕ ਸਾਈਡ ਤੇ ਆਪਾਂ ਗੁੰਨ ਲਈਏ ਆਟਾ। ਤੇ ਫਿਰ ਬਸ ਅੱਜ ਦੀ video ਨੂੰ ਇੱਥੇ ਹੀ ਕਰਦੇ ਐਂਡ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ। ਹੱਸਣ ਦੇ ਨਾਲ ਹੀ ਜ਼ਿੰਦਗੀ ਤੁਹਾਨੂੰ ਪਤਾ ਵਧੀਆ ਰਹਿੰਦੀ ਆ। ਜੇ ਟੈਨਸ਼ਨਾਂ ਲਈ ਜਾਵਾਂਗੇ ਤੇ ਜ਼ਿੰਦਗੀ ਨੇ ਕੱਖ ਨਹੀਂ ਜੇ ਦੇਣਾ, ਜ਼ਿੰਦਗੀ ਆਪਣੀ ਖਰਾਬ ਹੁੰਦੀ। ਟੈਨਸ਼ਨ ਜਿਹੜਾ ਵਾ ਨਾ ਆਪਣੀ ਆਪਣੀ ਲਾਈਫ ਖਰਾਬ ਕਰਦੀ ਟੈਨਸ਼ਨ। ਟੈਨਸ਼ਨ ਕਦੀ ਵੀ ਨਹੀਂ ਲੈਣੀ ਚਾਹੀਦੀ ਲਾਈਫ ਦੇ ਵਿੱਚ। ਜਿੰਨਾ ਆਪਾਂ ਜ਼ਿੰਦਗੀ ਨੂੰ ਖੁਸ਼ ਖੁਸ਼ੀ ਦੇ ਨਾਲ ਜੀਵਾਂਗੇ ਨਾ, ਉਨੇ ਹੀ ਆਪਾਂ ਸੁਖੀ ਰਵਾਂਗੇ। ਇਸ ਕਰਕੇ ਟੈਨਸ਼ਨ ਨੂੰ ਮਾਰੋ ਗੋਲੀ ਤੇ ਆਪਣੀ ਲਾਈਫ ਨੂੰ ਇੰਜੋਏ ਕਰਿਆ ਕਰੋ। ਤੇ ਕਿਸੇ ਦੇ ਵੀ ਕਹਿਣ ਤੇ ਆਪਣੇ ਲਾਈਫ 'ਚ ਕਦੀ ਵੀ ਕੋਈ ਗਲਤ ਡਿਸੀਜਨ ਨਾ ਲਓ, ਕਿਉਂਕਿ ਗਲਤ ਡਿਸੀਜਨ ਹੀ ਜਿਹੜਾ ਕਿ ਉਹ ਲਾਈਫ ਖਰਾਬ ਕਰਦਾ ਵਾ। ਤੇ ਇਸ ਕਰਕੇ ਇਹੋ ਹੀ ਅੱਜ ਦੀ ਸਿੱਖਿਆ ਤੁਹਾਡੀ ਇਹੋ ਹੀ ਸੀਗੀ ਮੇਰੇ ਵੱਲੋਂ ਐਡਵਾਈਸ, ਜਿਹੜਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਕਰਦੀ। ਕਦੀ ਵੀ ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਨਹੀਂ ਖਰਾਬ ਕਰਨਾ ਚਾਹੀਦਾ, ਤੇ ਕਦੀ ਆਪਣੇ ਘਰ ਆਪਣੇ ਘਰ ਦੇ ਵਿੱਚ ਕਿਸੇ ਦੇ ਮਗਰ ਲੱਗ ਕੇ ਲੜਾਈ ਨਾ ਪਾਓ। ਸਭ ਤੋਂ ਵੱਡੀ ਗੱਲ ਇਹ ਚੀਜ਼ ਆ, ਠੀਕ ਆ? ਕਿਉਂਕਿ ਲੋਕਾਂ ਨੇ ਕਿਸੇ ਨੂੰ ਤੁਹਾਡਾ ਜ਼ਿੰਦਗੀ 'ਚ ਸਾਥ ਨਹੀਂ ਦੇਣਾ, ਸਿਰਫ ਇੱਕ ਤੁਹਾਡਾ ਪਰਿਵਾਰ ਹੀ ਆ ਜਿਹਨੇ ਤੁਹਾਡਾ ਸਾਥ ਦੇਣਾ ਵਾ, ਤੇ ਉਹਦੇ ਨਾਲ ਉਹਨਾਂ ਪਰਿਵਾਰ ਦੇ ਨਾਲ ਰਹੋ ਖੁਸ਼। ਤੇ ਬਾਹਰ ਮੈਨੂੰ ਲੱਗਦਾ ਕਾਲੀ ਆ ਗਿਆ, ਤੇ ਉਹ ਦੋਵੇਂ ਜਾਣੇ ਅਮਨ ਤੇ ਪ੍ਰਭ ਲੈਣ ਦੇ ਆ ਲੱਡੂ ਕਰਾਰੇ, ਤੇ ਸਨੋਈ ਵੀ ਖਲੋਤੀ ਗੇਟ ਤੇ ਐ। ਉਹਨੂੰ ਨਾ ਸਨੋਈ ਨੂੰ ਕਾਲੀ ਦੀ ਬੜੀ ਪਹਿਚਾਣ ਹੋ ਗਈ ਆ, ਤੇ ਕਾਲੀ ਨੂੰ ਤੇ ਉਹ ਜਦੋਂ ਕਾਲੀ ਦੀ ਆਵਾਜ਼ ਆਉਂਦੀ, ਭਾਵੇਂ ਉਹ ਉੱਪਰ ਛੱਤ ਤੇ ਹੋਏ, ਭਾਵੇਂ ਜਿੱਥੇ ਮਰਜ਼ੀ ਹੋਏ, ਸਨੋਈ ਤੇ ਉੱਡੀ ਜਾਂਦੀ ਆ ਨਾ, ਹੈਂ ਭੱਜੀ ਜਾਂਦੀ ਵੀ ਕਾਲੀ ਆ ਗਿਆ। ਪਤਾ ਨਹੀਂ ਨਾ ਜਾਨਵਰਾਂ 'ਚ ਵੱਲੋਂ ਸਿਕਸ ਸੈਂਸ ਹੁੰਦੀ ਆ, ਕਿੱਦਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵਾ। ਹੁਣ ਭਰਾ ਉਹਨੂੰ ਸਨੋਈ ਨੂੰ ਨਾ ਹਰੇਕ ਦੀ ਪਹਿਚਾਣ ਆ, ਮੰਮੀ ਦੀ, ਡੈਡੀ ਦੀ ਤੇ ਅਮਨ ਕੇ ਘਰ ਦੀ, ਵੀ ਮੈਂ ਉਹਨਾਂ ਦੇ ਘਰੇ ਜਾਣਾ ਵਾ। ਉਹਨੂੰ ਕਹਿ ਦਈਏ ਨਾ ਵੀ ਅਮਨ ਘਰ ਚੱਲੀਏ, ਸਨੋਈ ਆ ਜਾ, ਤੇ ਉਸੇ ਵੇਲੇ ਅੱਗੇ ਲੱਗ ਕੇ ਤੁਰ ਪੈਂਦੀ ਆ। ਤੇ ਚਲੋ ਗਾਇਸ, ਫਿਰ ਅੱਜ ਦੀ video ਲੰਮੀ ਹੋ ਜਾਣੀ, ਹੁਣ ਅੱਜ ਦੀ video ਨੂੰ ਆਪਾਂ ਇੱਥੇ ਕਰਦੇ ਐਂਡ, ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੀਂ video ਦੇ ਨਾਲ। ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰ ਲਈਆਂ, ਨਾਲ ਨਾਲ ਆਪਾਂ ਸਬਜ਼ੀ ਨੂੰ ਤੜਕੇ ਲਾ ਲਏ। ਬਸ ਬਾਏ ਬਾਏ। video ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਓ। ਓਕੇ।